ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੰਜਾਬ ਸਰਕਾਰ ਵੱਲੋਂ ਕੜਾਕੇ ਦੀ ਠੰਡ ਦੇ ਚੱਲਦਿਆਂ ਛੁੱਟੀਆਂ ਵਧਾਉਣ ਦਾ ਐਲਾਨ ਕੀਤਾ ਗਿਆ ਹੈ, ਪਰ ਇਹ ਛੁੱਟੀਆਂ ਪ੍ਰਾਇਮਰੀ ਸਕੂਲ ਤੱਕ ਦੇ ਬੱਚਿਆਂ ਨੂੰ ਹੋਣਗੀਆਂ। ਪੰਜਾਬ ਸਰਕਾਰ ਨੇ ਪੰਜਵੀਂ ਤੱਕ ਦੇ ਬੱਚਿਆਂ ਨੂੰ 21 ਜਨਵਰੀ ਤੱਕ ਛੁੱਟੀਆਂ ਕਰਨ ਦਾ ਐਲਾਨ ਕੀਤਾ ਹੈ। ਦੱਸ ਦਈਏ ਕਿ ਪਹਿਲਾਂ ਵੀ ਪਿਛਲੇ ਹਫਤੇ ਛੁੱਟੀਆਂ ਵਿੱਚ ਵਾਧਾ ਕੀਤਾ ਗਿਆ ਸੀ। ਇੱਕ ਵਾਰ ਫੇਰ ਪੰਜਾਬ ਸਰਕਾਰ ਵੱਲੋਂ ਛੁੱਟੀਆਂ 21 ਜਨਵਰੀ ਤੱਕ ਕੀਤੀਆਂ ਗਈਆਂ ਨੇ, ਪਰ ਇਹ ਛੁੱਟੀਆਂ ਪੰਜਵੀਂ ਕਲਾਸ ਤੱਕ ਦੇ ਵਿਦਿਆਰਥੀਆਂ ਨੂੰ ਕੀਤੀਆਂ ਗਈਆਂ ਨੇ। ਤਾਂ 21 ਜਨਵਰੀ ਤੱਕ ਛੁੱਟੀਆਂ ਵਧਾਉਣ ਦਾ ਐਲਾਨ ਕੀਤਾ ਹੈ ਪੰਜਾਬ ਸਰਕਾਰ ਵੱਲੋਂ। ਕੜਾਕੇ ਦੀ ਠੰਡ ਦੇ ਚੱਲਦਿਆਂ ਇਹ ਫੈਸਲਾ ਲਿਆ ਗਿਆ ਹੈ। ਸਾਰੇ ਸਰਕਾਰੀ, ਪ੍ਰਾਈਵੇਟ ਅਤੇ ਐਡਿਡ ਸਕੂਲਾਂ ਲਈ ਇਹ ਹੁਕਮ ਜਾਰੀ ਕੀਤੇ ਗਏ ਨੇ ਕਿ ਪੰਜਵੀਂ ਕਲਾਸ ਤੱਕ ਦੇ ਵਿਦਿਆਰਥੀਆਂ ਨੂੰ 21 ਜਨਵਰੀ ਤੱਕ ਛੁੱਟੀਆਂ ਨੇ। ਹਾਲਾਂਕਿ ਮਿਡਲ, ਹਾਈ ਤੇ ਸੀਨੀਅਰ ਸੈਕੰਡਰੀ ਸਕੂਲ ਕੱਲ੍ਹ ਤੋਂ ਖੁੱਲ੍ਹਣਗੇ। ਇਹਨਾਂ ਲਈ ਸਮਾਂ ਵੀ ਤੈਅ ਕੀਤਾ ਗਿਆ ਹੈ। ਪਹਿਲਾਂ ਸਰਕਾਰ ਵੱਲੋਂ ਸਕੂਲਾਂ ਦੇ ਸਮੇਂ ਵਿੱਚ ਤਬਦੀਲੀ ਕੀਤੀ ਗਈ ਸੀ। ਬੀਤੇ ਹਫਤੇ ਛੁੱਟੀਆਂ ਵਿੱਚ ਸਾਰੇ ਹੀ ਜਮਾਤਾਂ ਦੇ ਵਿਦਿਆਰਥੀਆਂ ਨੂੰ ਛੁੱਟੀਆਂ ਵਿੱਚ ਵਾਧਾ ਕੀਤਾ ਗਿਆ ਸੀ, ਪਰ ਇਸ ਵਾਰ ਛੁੱਟੀਆਂ ਵਧਾਈਆਂ ਗਈਆਂ ਨੇ, ਉਹ ਸਿਰਫ ਪ੍ਰਾਇਮਰੀ ਸਕੂਲ ਤੱਕ ਦੇ ਵਿਦਿਆਰਥੀਆਂ ਦੀਆਂ ਵਧਾਈਆਂ ਗਈਆਂ ਨੇ। ਪੰਜਵੀਂ ਕਲਾਸ ਤੱਕ ਦੇ ਵਿਦਿਆਰਥੀਆਂ ਲਈ ਛੁੱਟੀਆਂ ਦਾ ਐਲਾਨ ਕੀਤਾ ਗਿਆ ਹੈ। 21 ਜਨਵਰੀ ਤੱਕ ਸਕੂਲ ਬੰਦ ਰਹਿਣਗੇ। ਫਿਲਹਾਲ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸੁਮਿਤ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ। ਸੁਮਿਤ, ਜਿਸ ਤਰੀਕੇ ਨਾਲ ਸਰਕਾਰ ਵੱਲੋਂ ਲਗਾਤਾਰ ਛੁੱਟੀਆਂ ਵਿੱਚ ਵਾਧਾ ਕੀਤਾ ਗਿਆ ਹੈ, ਪਰ ਇਸ ਵਾਰ ਸਿਰਫ ਪ੍ਰਾਇਮਰੀ ਕਲਾਸ ਦੇ ਵਿਦਿਆਰਥੀਆਂ ਨੂੰ 21 ਤੱਕ ਛੁੱਟੀਆਂ ਕੀਤੀਆਂ ਗਈਆਂ ਨੇ, ਉਹਨਾਂ ਦੀ ਛੁੱਟੀਆਂ ਵਿੱਚ ਵਾਧਾ ਕੀਤਾ ਗਿਆ ਹੈ।
ਦੇਖੋ ਵਿਵੇਕ, ਜਿਸ ਤਰ੍ਹਾਂ ਦੇ ਨਾਲ ਕਿ ਠੰਡ ਲਗਾਤਾਰ ਪੈ ਰਹੀ ਹੈ ਤੇ ਉਸ ਠੰਡ ਦੇ ਚੱਲਦੇ ਫੈਸਲਾ ਤਾਂ ਲਿਆ ਪ੍ਰਾਇਮਰੀ ਸਕੂਲਾਂ ਤੱਕ, ਪਰ ਗੱਲ ਇਹ ਸਵਾਲ ਖੜਾ ਹੁੰਦਾ ਕਿ ਸਿਰਫ ਪ੍ਰਾਇਮਰੀ ਸਕੂਲਾਂ ਤੱਕ ਲੈ ਕੇ ਕੀ ਡਿਸੀਜਨ ਹੈ ਜਿਹੜਾ ਉਹ ਕਿਤੇ ਨਾ ਕਿਤੇ ਉਹ ਠੰਡ ਨੂੰ ਰੋਕ ਸਕੂਗਾ, ਕਿਉਂਕਿ 6ਵੀਂ, 7ਵੀਂ, 8ਵੀਂ ਦੇ ਬੱਚਿਆਂ ਦੀ ਗੱਲ ਕੀਤੀ ਜਾਵੇ ਬਹੁਤੇ ਵੱਡੇ ਨਹੀਂ ਗਏ ਹੁੰਦੇ। ਪਰ ਕਹਿ ਸਕਦੇ ਆ ਵੀ ਜਿਹੜਾ ਇਹ ਹੁਕਮ ਜਾਰੀ ਕੀਤੇ ਗਏ ਨੇਗੇ, ਹਰਜੋਤ ਬੈਂਸ ਨੇ ਟਵੀਟ ਵੀ ਕਰਿਆ ਕਿ ਪੰਜਵੀਂ ਕਲਾਸ ਤੱਕ ਤਾਂ ਪੂਰਨ ਰੂਪ 'ਚ ਛੁੱਟੀਆਂ ਰਹਿਣਗੀਆਂ, ਪਰ ਉਸ ਤੋਂ ਬਾਅਦ ਦੀ ਕਲਾਸਾਂ ਦਾ ਸਮਾਂ ਜਿਹੜਾ 10 ਤੋਂ 3 ਰੱਖਿਆ ਗਿਆ ਤੇ ਡਬਲ ਸ਼ਿਫਟ ਵਾਲੇ ਜਿਹੜੇ ਸਕੂਲ ਸਰਕਾਰੀ ਕਈ ਚੱਲਦੇ ਨੇ ਉਹਨਾਂ ਦਾ ਵੀ ਸਮਾਂ 9 ਵਜੇ ਤੋਂ 4 ਵਜੇ ਤੱਕ ਦਾ ਰੱਖਿਆ ਗਿਆ। ਪਰ ਸਵਾਲ ਹੁਣ ਖੜਾ ਇਹ ਹੋ ਜਾਊਗਾ ਕਿ ਜਿਵੇਂ ਹੁਣ ਚੰਡੀਗੜ੍ਹ ਦੇ ਵਿੱਚ ਛੁੱਟੀਆਂ ਕੀਤੀਆਂ ਗਈਆਂ ਨੇ, ਕਿਉਂਕਿ ਹਰਿਆਣਾ ਤੇ ਪੰਜਾਬ ਇੱਕ ਦੂਜੇ ਦਾ ਮਾਡਲ ਫੋਲੋ ਕਰਦੇ ਨੇ, ਚਾਹੇ ਚੰਡੀਗੜ੍ਹ ਹੋਵੇ, ਪਰ ਪੰਜਾਬ ਦੀ ਛੁੱਟੀਆਂ ਨੂੰ ਲੈ ਕੇ ਕਿਤੇ ਨਾ ਕਿਤੇ ਜੇ ਕਿਹਾ ਜਾਵੇ ਮਾਪਿਆਂ ਦੇ ਬੱਚਿਆਂ ਦੇ ਮਨ ਦੇ ਵਿੱਚ ਸਵਾਲ ਜ਼ਰੂਰ ਖੜਾ ਹੋਇਆ ਹੋਇਆ ਕਿ ਸਿਰਫ ਪੰਜਵੀਂ ਤੋਂ ਬਾਅਦ ਜਿਹੜੇ ਬੱਚੇ ਨੇਗੇ ਆਖਰ ਉਹ ਜਿਹੜਾ ਉਹਨਾਂ ਨੂੰ ਕੀ ਠੰਡ ਨਹੀਂ ਲੱਗੂਗੀ, ਜਿਵੇਂ ਕਿ ਪਹਿਲਾਂ ਪਿਛਲੀ ਵਾਰੀ ਆਪਾਂ 12ਵੀਂ ਵਾਲੇ ਰੌਲਾ ਪਾਉਂਦੇ ਦੇਖੇ ਨੇ। ਪਰ ਇਹ ਕਹਿ ਸਕਦੇ ਹਾਂ ਟਾਈਮਿੰਗ ਪੰਜਵੀਂ ਤੱਕ ਬਿਲਕੁਲ ਛੁੱਟੀਆਂ ਨੇ, ਉਸ ਤੋਂ ਬਾਅਦ 6ਵੀਂ ਤੋਂ ਲੈ ਕੇ 12ਵੀਂ ਤੱਕ ਜਿਹੜਾ ਟਾਈਮ ਆ ਉਹ 10 ਤੋਂ 3 ਵਜੇ ਦਾ ਰੱਖਿਆ ਗਿਆ। ਜੀ ਵਿਵੇਕ।
ਜੀ ਸੁਮਿਤ, ਕੱਲ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਵੀ ਇਸ ਦਾ ਐਲਾਨ ਕੀਤਾ ਗਿਆ ਸੀ ਕਿ ਛੁੱਟੀਆਂ ਵਿੱਚ ਵਾਧਾ ਕੀਤਾ ਜਾ ਰਿਹਾ ਹੈ। ਕੀ ਲੱਗਦਾ ਹੈ ਕਿ ਹੁਣ ਪੰਜਾਬ ਸਰਕਾਰ ਵੀ ਇਸ ਤਰ੍ਹਾਂ ਦਾ ਐਲਾਨ ਕਰ ਸਕਦੀ ਹੈ? ਅੱਜ ਤਾਂ ਸਿਰਫ ਪ੍ਰਾਇਮਰੀ ਕਲਾਸ ਤੱਕ ਦੇ ਵਿਦਿਆਰਥੀਆਂ ਨੂੰ ਇਸ ਬਾਰੇ ਐਲਾਨ ਕੀਤਾ ਗਿਆ।
ਦੇਖੋ, ਜੇ ਹਾਲਾਤ ਮੌਸਮ ਦੇ ਦੇਖੇ ਜਾਣ ਜਾਂ ਮੌਸਮ ਵਿਭਾਗ ਦੇ ਜੇ ਤੁਸੀਂ ਅਲਰਟ ਦੇਖੋ ਤਾਂ ਉਹਦੇ ਅਨੁਸਾਰ ਤਾਂ ਇਹੀ ਹੈ ਕਿ ਤਕਰੀਬਨ 10ਵੀਂ ਤੱਕ ਦੇ ਸਾਰੇ ਹੀ ਬੱਚਿਆਂ ਨੂੰ ਛੁੱਟੀਆਂ ਜਿਹੜੀਆਂ ਨੇਗੀਆਂ ਉਹ ਕਰਨੀਆਂ ਬਣਦੀਆਂ ਨੇਗੀਆਂ ਜੇ ਹਾਲਾਤਾਂ ਦੇ ਮੱਦੇਨਜ਼ਰ। ਬਾਕੀ ਦੇਖੋ, ਸਰਕਾਰ ਨੇ ਕੀ ਪੈਰਾਮੀਟਰ ਤੈਅ ਕਰਿਆ, ਕੀ ਚੀਜ਼ਾਂ ਇਹੋ ਜਿਹੀਆਂ ਦੇਖੀਆਂ ਨੇ ਜਿਹਦੇ ਕਰਕੇ ਛੁੱਟੀਆਂ ਸਿਰਫ ਪੰਜਵੀਂ ਕਲਾਸ ਤੱਕ ਦੀਆਂ ਰੱਖੀਆਂ ਨੇ, ਖੈਰ ਉਹ ਸਮਝ ਤੋਂ ਥੋੜਾ ਜਿਹਾ ਬਾਹਰ ਹੈ। ਬਾਕੀ ਗੱਲ ਫਿਰ ਵੀ ਇਹ ਹੈ ਕਿ ਸਰਕਾਰ ਦੇ ਮਾਹਿਰਾਂ ਦੇ ਵੱਲੋਂ ਹੀ ਇਹ ਕਿਤੇ ਨਾ ਕਿਤੇ ਫੈਸਲਾ ਹੈ ਜਿਹੜਾ ਉਹ ਘੋਖ ਕੇ ਲਿਆ ਗਿਆ ਹੋਊਗਾ ਤੇ ਠੀਕ ਸਮਝਿਆ ਹੋਊਗਾ ਉਹਨਾਂ ਨੇ ਵੀ ਅਸੀਂ ਪੰਜਵੀਂ ਤੱਕ ਹੀ ਛੁੱਟੀਆਂ ਕਰੀਏ।
ਜੀ ਸੁਮਿਤ, ਬਹੁਤ ਬਹੁਤ ਸ਼ੁਕਰੀਆ। ਤਾਂ ਪੰਜਾਬ ਸਰਕਾਰ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ। ਕੜਾਕੇ ਦੀ ਠੰਡ ਦੇ ਚੱਲਦਿਆਂ ਪ੍ਰਾਇਮਰੀ ਸਕੂਲਾਂ ਨੂੰ ਛੁੱਟੀ ਦਾ ਐਲਾਨ ਕੀਤਾ ਗਿਆ ਹੈ। ਬੀਤੇ ਹਫ਼ਤੇ ਵੀ ਸਰਕਾਰ ਵੱਲੋਂ ਸਾਰੇ ਸਕੂਲਾਂ ਵਿੱਚ ਛੁੱਟੀਆਂ ਵਧਾਉਣ ਦਾ ਐਲਾਨ ਕੀਤਾ ਗਿਆ ਸੀ, ਪਰ ਮੰਨਿਆ ਜਾ ਰਿਹਾ ਸੀ ਕਿ ਅੱਜ ਵੀ ਪੰਜਾਬ ਸਰਕਾਰ ਵੱਲੋਂ ਇਸੇ ਤਰ੍ਹਾਂ ਦਾ ਐਲਾਨ ਕੀਤਾ ਜਾ ਸਕਦਾ ਹੈ, ਕਿਉਂਕਿ ਮੌਸਮ ਵਿਭਾਗ ਵੱਲੋਂ ਅਗਲੇ 4 ਤੋਂ 5 ਦਿਨਾਂ ਵਿੱਚ ਕੜਾਕੇ ਦੀ ਠੰਡ ਦਾ ਅਨੁਮਾਨ ਲਗਾਇਆ ਗਿਆ ਹੈ, ਇਸ ਦੀ ਉਹਨਾਂ ਨੇ ਭਵਿੱਖਬਾਣੀ ਕੀਤੀ ਹੈ। ਤਾਂ ਇਸੇ ਦੇ ਚੱਲਦਿਆਂ ਪੰਜਾਬ ਸਰਕਾਰ ਵੱਲੋਂ ਇੱਕ ਵਾਰ ਛੁੱਟੀਆਂ ਤਾਂ ਵਧਾਈਆਂ ਗਈਆਂ ਨੇ, ਪਰ ਇਹ ਸਿਰਫ ਪ੍ਰਾਇਮਰੀ ਕਲਾਸਾਂ ਤੱਕ ਦੇ ਬੱਚਿਆਂ ਨੂੰ ਛੁੱਟੀਆਂ ਨਹੀਂ, ਯਾਨੀ ਪੰਜਵੀਂ ਕਲਾਸ ਤੱਕ ਦੇ ਵਿਦਿਆਰਥੀਆਂ ਨੂੰ ਛੁੱਟੀ ਰਹੇਗੀ। ਇਸ ਤੋਂ ਇਲਾਵਾ ਸਾਰੇ ਮਿਡਲ, ਹਾਈ ਤੇ ਸੀਨੀਅਰ ਸੈਕੰਡਰੀ ਸਕੂਲ ਭਲਕੇ ਤੋਂ ਖੁੱਲਣਗੇ। ਰੈਗੂਲਰ ਤੌਰ ਤੇ ਇਹਨਾਂ ਦਾ ਸਮਾਂ ਸਵੇਰੇ 10 ਵਜੇ ਤੋਂ 3 ਵਜੇ ਦਾ ਤੈਅ ਕੀਤਾ ਗਿਆ ਹੈ। ਇਸ ਤੋਂ ਇਲਾਵਾ ਡਬਲ ਸ਼ਿਫਟ ਵਾਲੇ ਸਾਰੇ ਸਕੂਲਾਂ ਦਾ ਸਮਾਂ ਸਵੇਰੇ 9 ਵਜੇ ਤੋਂ ਸ਼ਾਮੀ 4 ਵਜੇ ਤੱਕ ਰਹੇਗਾ। ਡਬਲ ਸ਼ਿਫਟ ਵਾਲਾ ਕੋਈ ਵੀ ਸਕੂਲ ਸ਼ਾਮ 4 ਵਜੇ ਤੋਂ ਬਾਅਦ ਨਹੀਂ ਖੁੱਲ੍ਹਾ ਰਹੇਗਾ। ਤਾਂ ਸਿੱਖਿਆ ਮੰਤਰੀ ਹਰਜੋਤ ਬੈਂਸ ਵੱਲੋਂ ਟਵੀਟ ਕਰਕੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਕੜਾਕੇ ਦੀ ਠੰਡ ਦੇ ਚੱਲਦਿਆਂ ਸੂਬੇ ਦੇ ਸਾਰੇ ਪ੍ਰਾਇਮਰੀ ਸਕੂਲ, ਯਾਨੀ ਪੰਜਵੀਂ ਕਲਾਸ ਤੱਕ ਦੇ ਜਿਹੜੇ ਵੀ ਸਕੂਲ ਨੇ, ਚਾਹੇ ਉਹ ਸਰਕਾਰੀ ਨੇ, ਏਡਿਡ ਨੇ ਜਾਂ ਮਾਨਤਾ ਪ੍ਰਾਪਤ ਨੇ ਜਾਂ ਪ੍ਰਾਈਵੇਟ ਨੇ, ਇਹਨਾਂ ਵਿੱਚ 15 ਜਨਵਰੀ ਤੋਂ 21 ਜਨਵਰੀ ਤੱਕ ਛੁੱਟੀਆਂ ਰਹਿਣਗੀਆਂ। ਇਹ ਸਕੂਲ, ਪ੍ਰਾਇਮਰੀ ਸਕੂਲ ਬੰਦ ਰਹਿਣਗੇ। ਇਸ ਤੋਂ ਇਲਾਵਾ ਸਾਰੇ ਮਿਡਲ, ਹਾਈ ਤੇ ਸੀਨੀਅਰ ਸੈਕੰਡਰੀ ਸਕੂਲ ਸਰਕਾਰੀ, ਏਡਿਡ, ਮਾਨਤਾ ਪ੍ਰਾਪਤ ਤੇ ਪ੍ਰਾਈਵੇਟ ਕੱਲ੍ਹ ਤੋਂ ਯਾਨੀ ਸੋਮਵਾਰ ਤੋਂ ਰੈਗੂਲਰ ਤੌਰ ਤੇ ਖੁੱਲਣਗੇ। ਇਹਨਾਂ ਦਾ ਸਮਾਂ ਸਵੇਰੇ 10 ਵਜੇ ਤੋਂ 3 ਵਜੇ ਤੱਕ ਦਾ ਰਹੇਗਾ। ਡਬਲ ਸ਼ਿਫਟ ਵਾਲੇ ਸਾਰੇ ਸਕੂਲਾਂ ਦਾ ਸਮਾਂ ਸਵੇਰੇ 9 ਵਜੇ ਤੋਂ 4 ਵਜੇ ਤੱਕ ਰਹੇਗਾ।